ਅੱਜ ਕਿਲ੍ਹਾ ਰਹਿਮਤਗੜ੍ਹ ਵਿਖੇ ਤ੍ਰਿਣਮੂਲ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੁਸਰਤ ਪ੍ਰਵੀਨ ਮੈਡਮ ਹੋਰਾਂ ਦੇ ਕਾਰਜਕਰਤਾਵਾਂ ਨਾਲ ਕੁਝ ਬਦਤਮੀਜ਼ੀ ਜਾਂ ਛੇੜਖਾਨੀ ਦੀ ਵਾਰਦਾਤ ਹੋਈ ਹੈ, ਜਿਸ ਬਾਰੇ ਅਸੀਂ ਜਾਣਨਾ ਚਾਹਾਂਗੇ ਖੁਦ ਇਸ ਪਾਰਟੀ ਦੇ ਉਮੀਦਵਾਰ ਤੋਂ। ਕੀ ਮਾਮਲਾ ਹੋਇਆ ਜੀ ਅੱਜ, ਕੀ ਗੱਲਬਾਤ ਹੋਈ?
ਅੱਜ ਮੇਰੇ ਭਾਬੀ ਔਰ ਮੇਰੇ ਭਾਈ ਔਰ ਮੇਰੇ ਸਾਰੇ ਆਪਣੇ ਵਰਕਰ ਆਪਣੇ ਉੱਥੇ ਕਿਲ੍ਹਾ ਰਹਿਮਤਗੜ੍ਹ ਗਏ ਥੇ, ਆਪਣੇ ਘੁਮਾਰਾਂ ਵਾਲੇ ਮਹੱਲੇ 'ਚ। ਉੱਥੇ ਕਿਆ ਹੋਇਆ ਕਿ ਇਹਨਾਂ ਦੇ ਪਿੱਛੇ ਅੱਗੇ ਲੋਕ ਫਿਰਦੇ ਰਹੇ, ਇਹਨਾਂ ਨੂੰ ਕਦੀ ਅੱਗੇ ਫਿਰਨ, ਕਦੀ ਪਿੱਛੇ ਫਿਰਨ। ਔਰ ਉਹ ਲੜਕੇ ਜਿਹੜੇ ਹੁਣ ਆਪਣੇ ਦੱਸਦੇ ਥੇ ਕਿ ਅਸੀਂ ਰਜ਼ੀਆ ਦੇ, ਇੱਕ ਲੜਕਾ ਉਹਦੇ ਵਿੱਚ ਉਹ ਕਹਿ ਰਿਹਾ ਥਾ ਕਿ ਮੈਂ ਰਜ਼ੀਆ ਦਾ ਪੀਏ ਹਾਂ।
ਕਿਹੜੇ ਲੋਕ ਫਿਰ ਰਹੇ ਸੀ ਜੀ?
ਅੱਛਾ। ਪੀਏ ਉਹ ਫਿਰ ਰਹੇ ਥੇ ਇਰਦ ਗਿਰਦ ਫਿਰ।
ਲੜਕੇ ਦਾ ਨਾਮ ਵਗੈਰਾ ਜੀ?
ਲੜਕੇ ਨਾਮ ਹੈ ਕਿ ਅੰਬੂ, ਅੰਬੂ।
ਉਹ ਤੇ ਉਹਨਾਂ ਦੇ ਪੀਏ ਹੈ ਨਹੀਂ?
ਇਹ ਨਹੀਂ ਪਤਾ ਹੈ, ਉਹਨੇ ਜੋ ਕਿਹਾ ਹੈ ਕਿ ਮੈਂ ਉਹ ਅੰਬੂ ਉਹਨਾਂ ਦਾ ਪੀਏ ਆ। ਉਹਦੇ ਬਾਅਦ ਉਹਨੇ ਇੱਕ ਗੱਡੀ ਆਈ, ਗੱਡੀ ਦੇ ਵਿੱਚ 5-10 ਬੰਦੇ ਥੇ।
ਜੀ, ਜੀ।
ਉਹਦੇ ਬਾਅਦ ਇੱਕ ਜੀਪ ਆਈ, ਉਹ 'ਚ ਤਿੰਨ ਬੰਦੇ ਥੇ। ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਸਾਨੂੰ ਇਸ ਤਰ੍ਹਾਂ ਫਿਰ ਰਹੇ ਹੈ, ਉਹ ਸਾਨੂੰ ਘੇਰ ਰਹੇ ਹੈ, ਉਹ ਸਾਡੇ ਨਾਲ ਬਦਤਮੀਜ਼ੀਆਂ ਕਰ ਰਹੇ ਹੈ, ਸਾਡੀ ਤੀਵੀਆਂ ਨੂੰ ਗਲਤ ਵਲਤ ਲਫ਼ਜ਼ ਬੋਲ ਰਹੇ ਹੈ, ਹੋਰ ਆਪਣੇ ਕਹਿ ਰਹੇ ਹੈ, ਧਮਕੀਆਂ ਦੇ ਰਹੇ ਹੈ ਕਿ ਹਾਂ ਹਾਂ, ਤੂੰ ਸਾਡੇ ਮਹੱਲੇ 'ਚ ਕਿਉਂ ਆਏ? ਉਹਦੇ ਬਾਅਦ ਮੈਂ ਇੱਕ ਫੌਰਨ ਉੱਥੇ ਪਹੁੰਚੀ, ਪਹੁੰਚ ਕੇ ਮੈਂ ਜਾ ਕੇ ਉੱਥੇ ਕਿਹਾ ਕਿ ਮੈਂਨੇ ਸਾਰੇ ਮਹੱਲੇ ਵਾਲਿਆਂ ਨੂੰ ਇਕੱਠਾ ਕੀਤਾ। ਮੈਂਨੇ ਕਿਹਾ ਕਿ ਹਾਲੇ ਤੱਕ ਗੁੰਡਾਗਰਦੀ ਦੀ ਇੰਤਹਾ ਹੈ, ਹਾਲੇ ਤੱਕ ਉਹਨਾਂ ਨੂੰ ਲੋਕਾਂ ਨੂੰ ਕੋਈ ਪਤਾ ਨਹੀਂ ਹੈ ਧੀ ਭੈਣ ਦੀ ਇੱਜ਼ਤ ਦਾ, ਨਾ ਮੁਸਤਫਾ ਨੂੰ ਪਤਾ ਹੈ, ਨਾ ਰਜ਼ੀਆ ਨੂੰ ਪਤਾ ਹੈ। ਉਹਨੇ ਸਾਰੇ ਗੁੰਡੇ ਪਾਲੇ ਹੋਏ ਹੈ। ਅਗਰ ਇਸ ਤਰ੍ਹਾਂ ਹੀ ਹੁੰਦਾ ਰਿਹਾ, ਕੱਲ੍ਹ ਨੂੰ ਰਜ਼ੀਆ ਨੂੰ ਜਿਤਾ ਦਿੱਤਾ ਤਾਂ ਇਹ ਕੀ ਹੋਊਗਾ? ਲੋਕਾਂ ਦੀਆਂ ਕੁੜੀਆਂ ਚੱਕੀਆਂ ਜਾਣਗੀਆਂ। ਇਹ ਗੁੰਡਾਗਰਦੀ ਹੋਊ।
ਤੁਸੀਂ ਮਤਲਬ ਇਹ ਕਹਿਣਾ ਚਾਹੁੰਦੇ ਹੋ ਕਿ ਕਾਂਗਰਸੀ ਉਮੀਦਵਾਰ ਦੀ ਸ਼ਹਿ ਤੇ ਹੋਇਆ ਇਹ ਕੁਛ?
ਬਿਲਕੁਲ ਸ਼ਹਿ ਪਰ ਹੋਏ, ਕਿਉਂਕਿ ਜੋ ਵੀ ਵਾਰਦਾਤਾਂ ਹੋ ਰਹੀਆਂ, ਇਹ ਰਜ਼ੀਆ ਔਰ ਮੁਸਤਫਾ ਦੀ ਸ਼ਹਿ ਪਰ ਹੀ ਹੋ ਰਹੀਆਂ।
ਤੁਹਾਨੂੰ ਕੁਛ ਪਤਾ ਕਿ ਉਹ ਲੜਕੇ ਕਿੱਥੋਂ ਦੇ ਨੇ, ਕੌਣ ਨੇ?
ਲੜਕੇ ਕਿਲੇ ਦੇ ਹੈ ਸੀ, ਉਹ ਘਰ ਉਹਦਾ ਪਛਾਣ ਲਿੱਤਾ ਹੈ। ਉਹਦੇ ਬਾਅਦ ਸਾਨੇ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਮਗਰ ਮੈਂ ਅੱਧ ਘੰਟਾ ਉੱਥੇ ਬੈਠੀ ਰਹੀ, ਐਸਡੀਐਮ ਸਾਹਿਬ ਨੇ ਕੋਈ ਬੰਦਾ ਨਹੀਂ ਉੱਥੇ ਭੇਜਿਆ। ਉਹਦੀ ਫੈਕਟ ਸਾਹਮਣੇ ਲੱਗੀ ਹੈ, ਸਾਡੇ ਲੜਕਿਆਂ ਨੇ ਉਹ ਲੜਕੇ ਨੂੰ ਪਛਾਣਿਆ ਕਿ ਇਹ ਲੜਕਾ ਹੈਗਾ। ਉਹਦੇ ਬਾਅਦ ਜੁਮੇ ਦਾ ਵਕਤ ਹੋ ਗਿਆ, ਜੁਮਾ ਪੜ੍ਹਨ ਦੇ ਖਾਤਰ ਅਸੀਂ ਆ ਗਏ। ਫਿਰ ਮੈਂ ਜਾ ਕੇ ਐਸਡੀਐਮ ਸਾਹਿਬ ਨੂੰ ਉੱਥੇ ਮਿਲ ਕੇ ਆਈ ਹਾਂ। ਐਸਡੀਐਮ ਸਾਹਿਬ ਨੇ ਫਿਰ ਐਸਐਚਓ ਸਾਹਿਬ ਨੂੰ, ਡੀਐਸਪੀ ਨੂੰ ਫੋਨ ਕਰਤਾ। ਡੀਐਸਪੀ ਸਾਹਿਬ ਕਿਤੇ ਜਾ ਰਹੇ ਤੇ ਉਹਨਾਂ ਨੇ ਕਿਸੇ ਹੋਰ ਦੀ ਡਿਊਟੀ ਲਗਾਤੀ। ਮੈਂ ਉੱਥੇ ਕੰਪਲੇਂਟ ਦੇ ਕੇ ਆਈ ਹਾਂ। ਦੇਖੋ ਹੁਣ ਕੀ ਕਾਰਵਾਈ ਹੁੰਦੀ ਹੈ। ਹੁਣ ਸਾਨੂੰ ਪਤਾ ਹੈ ਕਾਰਵਾਈ ਕੁਝ ਨਹੀਂ ਹੋਣੀ ਹੈ, ਕਿਉਂਕਿ ਪੁਲਿਸ ਸਾਰੀ ਉਹਨਾਂ ਨਾਲ ਮਿਲੀ ਹੋਈ ਹੈ। ਕਾਰਵਾਈ ਦਾ ਤਾਂ ਇੱਕ ਨਾਮ ਹੈ।
ਤੁਹਾਡਾ ਕੀ ਰੱਦੇ ਅਮਲ ਹੈ ਇਸ ਮਾਮਲੇ ਤੇ ਜੋ ਵਾਰਦਾਤ ਹੋਈ ਹੈ ਤੁਹਾਡੇ ਵਰਕਰਾਂ ਨਾਲ, ਕੀ ਕਹਿਣਾ ਚਾਹੋਗੇ ਮਤਲਬ?
ਅਸੀਂ ਕਹਿਣਾ ਚਾਹਾਂਗੇ ਜੋ ਹੋਇਆ ਬਹੁਤ ਬੁਰਾ ਹੋਇਆ ਔਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਖਾਸ ਤੌਰ ਪਰ ਔਰਤਾਂ ਨਾਲ। ਅਗਰ ਔਰਤਾਂ ਨਾਲ ਇਹ ਸਲੂਕ ਕੀਤਾ ਜਾ ਰਿਹਾ ਤਾਂ ਤੁਸੀਂ ਮਲੇਰਕੋਟਲੇ ਲੋਕ ਕੀ ਉਮੀਦ ਪਾਲਣਗੇ ਉਹਨਾਂ ਤੋਂ, ਜਦ ਕਿ ਰਜ਼ੀਆ ਇੱਕ ਖੁਦ ਔਰਤ ਹੈ। ਹੁਣ ਰਜ਼ੀਆ ਦੀ
ਕੁਛ ਗੱਲ ਕਰਵਾਉਣਾ ਚਾਹੋਗੇ, ਕਿਹਨਾਂ ਕਿਹਨਾਂ ਨਾਲ ਹੋਇਆ ਕੁਛ ਇਹਨਾਂ ਚੋਂ?
ਰਜ਼ੀਆ ਦੀ ਆਪਣੇ ਦੇਵਰ ਸਾਹਿਬ ਹੁਣ ਸਾਡੇ ਮਹੱਲੇ 'ਚ ਆ ਕੇ ਗਏ ਹੈ, ਅਸੀਂ ਵੀ ਬਦਤਮੀਜ਼ੀ ਕਰ ਸਕਦੇ ਥੇ। ਰਜ਼ੀਆ ਵੀ ਆ ਕੇ ਗਈ ਹੈ ਸਾਡੇ ਮਹੱਲੇ 'ਚ, ਅਸੀਂ ਵੀ ਬਦਤਮੀਜ਼ੀ ਕਰ ਸਕਦੇ ਥੇ, ਅਸੀਂ ਕੁਝ ਵੀ ਨਹੀਂ ਕਿਹਾ। ਹਰ ਬੰਦੇ ਨੂੰ, ਕੈਂਡੀਡੇਟ ਨੂੰ ਦਾ ਰਾਈਟ ਹੈ ਆਉਣ ਜਾਣ ਦਾ ਹਰ ਜਗ੍ਹਾ, ਤਾਂ ਸਾਡਾ ਲੋਕਾਂ ਦਾ ਵੀ ਰਾਈਟ ਹੈ। ਇਹ ਤਾਂ ਨਹੀਂ ਹੈ ਕਿ ਮਲੇਰਕੋਟਲੇ 'ਚ ਇਕੱਲਾ ਮੁਸਤਫਾ ਔਰ ਰਜ਼ੀਆ ਸਾਹਿਬ ਦੀ ਚੱਲੇਗੀ, ਸਭ ਦੀ ਚੱਲੇਗੀ।
ਗੱਲ ਕਰਾਉਣਾ ਚਾਹੋਗੇ ਕਿਸੇ ਵਰਕਰ ਨਾਲ ਜਿਨ੍ਹਾਂ ਨਾਲ ਹੋਈ ਹੈ ਇਹ ਘਟਨਾ? ਤੁਹਾਡਾ ਨਾਂ ਜੀ?
ਮੇਰਾ ਨਾਮ ਸਾਜਦਾ ਜੀ। ਅਸੀਂ ਜਿਸ ਟਾਈਮ ਉੱਥੇ ਫਿਰ ਰਹੇ ਤੇ ਸਾਡੇ ਮਗਰ ਇੱਕ ਲੜਕਾ ਲੱਗਿਆ, ਉਹਨਾਂ ਨੇ ਸਾਡੀ ਮੂਵੀ ਬਣਾਉਣੀ ਸ਼ੁਰੂ ਕਰਤੀ ਸਾਡੀਆਂ ਲੇਡੀਆਂ ਦੀ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਤੀ ਵੀ ਸਾਡੀ ਲੇਡੀਜ਼ ਦੀ ਮੂਵੀ ਨਾ ਬਣਾਓ ਤੁਸੀਂ, ਤੁਸੀਂ ਪਰਚੇ ਸਾਨੂੰ ਕਹਿੰਦੇ ਹੋ ਵੀ ਵੰਡਣੇ ਨਹੀਂ ਹੈਗੇ, ਅਸੀਂ ਨਹੀਂ ਵੰਡਦੇ ਪਰਚੇ, ਪਰ ਸਾਡੀ ਮੂਵੀ ਨਾ ਬਣਾਓ। ਉਹ ਮੁੰਡੇ ਨੇ ਸਾਡੇ ਨਾਲ ਮਗਰ ਸਾਡੇ ਉਹ ਲਾਤੇ, ਬਦਤਮੀਜ਼ੀ ਵਾਸਤੇ ਸਾਡੇ ਮਗਰ ਬੰਦੇ ਲਾਤੇ। ਫਿਰ ਅਸੀਂ ਮੈਡਮ ਪ੍ਰਵੀਨ ਨੂੰ ਫੋਨ ਕੀਤਾ, ਬਾਜੀ ਨੂੰ ਬੁਲਵਾਇਆ ਅਸੀਂ ਉੱਥੇ, ਬਾਕਾਇਦਾ ਬੰਦੇ ਦਿਖਾਏ ਗਏ ਨੇ।
ਕੋਈ ਵਿਅਕਤੀ, ਕੋਈ ਮਰਦ, ਕੋਈ ਜੈਂਟਲਮੈਨ ਕਹ ਲਓ ਕਿ ਤੁਹਾਡੇ ਨਾਲ ਸੀ ਉਸ ਟਾਈਮ?
ਸਾਡੇ ਨਾਲ ਹੈ ਥੇ, ਸਾਡੇ ਲੜਕੇ ਸੀਗੇ, ਉਹ ਡਰ ਗਏ ਥੇ ਉਹਨਾਂ ਤੋਂ।
ਅੱਛਾ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਕਿਸੇ ਦੇ ਘਰ ਵਿੱਚ ਗਏ ਸੀ ਭਈਆ, ਤੇ ਉਹਨਾਂ ਨੇ ਸਾਡੀ ਅੰਦਰ ਵੜ ਕੇ ਨਾ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਤੁਸੀਂ ਰਜੀਆ ਨਹੀਂ, ਕਹਿੰਦੇ ਵੀ ਤੁਸੀਂ ਉਰੇ ਕੀ ਕਰਨ ਆਏ ਹੋ? ਸਾਨੇ ਕਿਹਾ ਅਸੀਂ ਤਾਂ ਵੋਟਾਂ ਬਾਰੇ ਕਹਿਣ ਆਏ ਆ। ਕਹਿੰਦਾ ਤੁਸੀਂ ਕਿਉਂ ਕਹਿਣ ਆਏ ਹੋ ਗਲੀ 'ਚ, ਸਾਡੇ ਘਰ 'ਚ ਕੀ ਕਰਨ ਆਏ ਹੋ? ਸਾਡਾ ਮਹੱਲਾ, ਤੁਸੀਂ ਸਾਡੇ ਮਹੱਲੇ 'ਚ ਨਾ ਆਓ। ਅਸੀਂ ਰਜੀਆ ਕਿੰਨੀ ਆ, ਤੁਸੀਂ ਸਾਡੇ ਮਹੱਲੇ 'ਚ ਕੀ ਕਰਨ ਆਏ ਹੋ?
ਸਾਡੇ ਰਿਸ਼ਤੇਦਾਰ ਨੇ।
ਤੁਸੀਂ?
ਸਾਡੀ ਵੀ ਇਹੀ ਗੱਲ ਹੈ ਜੀ, ਜੋ ਸਾਡੀ ਵੀ ਇਹੀ ਗੱਲ ਹੈ ਜੀ।
ਨਾਲੇ ਸੀਗੇ ਨਾ?
ਉਹਨਾਂ ਨੇ ਸਾਡੇ ਗੁਲਾਮੇ 'ਚ ਹੱਥ ਪਾਇਆ ਜੀ, ਸਾਨੂੰ ਛੇੜ, ਸਾਡੇ ਨਾਲ ਬਦਤਮੀਜ਼ੀ ਕੀਤੀ।
ਅੱਛਾ, ਗੁਲਾਮੇ ਨੂੰ ਹੱਥ ਪਾਏ?
ਹਾਂਜੀ, ਸਾਡੇ ਬਦਤਮੀਜ਼ੀ ਕੀਤੀ ਸਾਡੇ ਨਾਲ ਜੀ।
ਸਾਰਿਆਂ ਨੂੰ?
ਸਾਰਿਆਂ ਨੂੰ ਜੀ, ਬੋਲਣ ਤੱਕ ਆਇਆ, ਫੜਨ ਤੱਕ ਆਇਆ ਗੁਲਾਮੇ ਤੇ।
ਆਹ ਲੇਡੀਜ਼ ਜਿਹੜੀ ਕੁੜੀ ਹੈ ਸਾਡੇ ਨਾਲ।
ਇਹ ਬਦਤਮੀਜ਼ੀ ਹੋਈ?
ਮੈਂ ਉਹਨਾਂ ਨੂੰ ਕਿਹਾ ਸਾਡੀ ਵੀਡੀਓ ਕਿਉਂ ਬਣਾਉਂਦਾ ਹੈ? ਸਾਡੇ ਮੂਹਰੇ ਮੂਹਰੇ ਤੱਕ, ਗਰਦਨ ਤੱਕ ਹੱਥ ਲੈ ਕੇ ਆਇਆ। ਸਾਨੇ ਕਿਹਾ ਤੂੰ ਸਾਡੇ ਗਰਦਨ ਤੱਕ ਹੱਥ ਕਿਉਂ ਲੈਣ ਆਇਆ? ਅਸੀਂ ਤਾਂ ਵੋਟਾਂ ਲੈਣ ਆਏ ਆ। ਤੂੰ।